ਇੱਕ ਦਿਨ ਸਾਡੇ ਸ਼੍ਰੀਮਾਨ ਜੀ ਜੇ ਗੱਦੀ ਨਸ਼ੀਨ ਸ਼੍ਰੀਮਾਨ ਬਾਬਾ ਹਰਦੇਵ ਸਿੰਘ ਜੀ ਮੈਨੂੰ ਕਹਿਣ ਲੱਗੇ, ਕਹਿੰਦਾ ਪਾਪਾ ਜੀ ਜੇ ਅਸੀਂ ਕੀਰਤਨ ਕਰਦੇ ਹਾਂ, ਕਹਿੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੇ ਕੀਰਤਨ ਸੁਣਦੇ ਵੀ ਆ ਸਾਡਾ? ਮੈਂ ਕਿਹਾ ਭਾਈ ਤੂੰ ਧਿਆਨ ਲਾ ਕੇ ਧਿਆਨ ਲਾ ਕੇ ਬੈਠ ਜੀ, ਫਿਰ ਕੀਰਤਨ ਕਰੀ, ਕਿਉਂਕਿ ਰਾਗ ਦੇ ਵਿੱਚ ਨਹੀਂ ਹੈ। ਕੋਈ ਗਾਵੇ ਰਾਗੀ ਨਾਦੀ ਵੇਦੀ ਭਉ ਭਾਂਤ ਕਰ ਨਹੀਂ ਹਰ ਹਰ ਭੀਜੇ ਰਾਮ ਰਾਜ। ਇਹਨਾਂ ਨਾਲ ਪਰਮਾਤਮਾ ਨੇ ਭੇਜਦਾ। ਮੈਂ ਕਿਹਾ ਕਦੋਂ? ਜਦੋਂ ਤੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਬੈਠੇਗਾ, ਰਾਗ ਦੇ ਨਾਲ ਵੈਰਾਗ, ਜੇ ਤੇਰੇ ਮਨ ਵਿੱਚ ਸਾਧ ਸੰਗਤ ਜੀ ਵੈਰਾਗ ਹੈ ਤਾਂ ਮਹਾਰਾਜ ਜ਼ਰੂਰ ਆਉਣਗੇ, ਕਿਉਂਕਿ ਇਹ ਸੱਚਖੰਡ ਹੋ ਜਾਂਦਾ ਹੈ। ਇੱਥੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਆਉਣਗੇ ਹੀ, ਅਕਾਲ ਪੁਰਖ ਵੀ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਉਂਦੇ ਹਨ। ਸਾਰੇ ਸਾਰੇ ਜਿਸ ਨੂੰ ਵੀ ਆਪਾਂ ਯਾਦ ਕਰਦੇ ਹਾਂ ਉਹ ਆਉਂਦਾ, ਪਰ ਇਹ ਤਾਂ ਬਿਨਾਂ ਬੁਲਾਏ ਹੀ ਸਤਸੰਗ ਦੇ ਵਿੱਚ ਆਉਂਦੇ ਆ, ਜੇ ਆਪਾਂ ਬੁਲਾਇਆਂ ਤੋਂ ਨਹੀਂ ਆਉਂਦੇ। ਆਪਾਂ ਚਿੱਠੀਆਂ ਦੇ ਕੇ ਸੱਦੇ ਦੇ ਕੇ ਭੇਜਦੇ ਆ, ਜਿਹੜੇ ਦੇਵੀ ਦੇਵਤੇ ਆ ਮਹਾਰਾਜ ਨੇ ਉਹ ਬਿਨਾਂ ਬੁਲਾਈ ਆ ਜਾਂਦੇ, ਕਿਉਂ? ਉਹਨਾਂ ਨੂੰ ਬੁਲਾਵਾ ਕਾਹਦਾ ਹੈ? ਸਾਚ ਕਹੂੰ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਤਿਨ ਹੀ ਫਲ ਪਾਇਓ। ਸੋ ਮੈਂ ਕਿਹਾ ਭਾਈ ਜੀ ਤੂੰ ਪ੍ਰੇਮ ਦੇ ਨਾਲ ਵੈਰਾਗ ਦੇ ਨਾਲ ਰਾਗ ਜ਼ਰੂਰ ਪੜ੍ਹਦਾ ਹੈ। ਇਹਨਾਂ ਨੇ ਐਮ ਏ ਰਿਲੀਜਨ ਦੀ ਕੀਤੀ ਹੈ, ਐਮ ਏ ਸੰਗੀਤ ਦੀ ਕੀਤੀ ਹੈ, ਸੋ ਬੀ ਏ ਦੀ ਇਹਨਾਂ ਨੇ ਤਬਲੇ ਦੀ ਕੀਤੀ ਹੈ। ਮੈਂ ਕਿਹਾ ਜਿੰਨਾ ਮਰਜ਼ੀ ਤੂੰ ਕਰ ਲੈ, ਜਦ ਤੱਕ ਤੇਰੇ ਅੰਦਰ ਵੈਰਾਗ ਨਹੀਂ ਹੈ, ਪ੍ਰੇਮ ਨਹੀਂ ਹੈ, ਮਹਾਰਾਜ ਦੇ ਦਰਸ਼ਨ ਨਹੀਂ ਹੋਣਗੇ। ਫਿਰ ਇਹਨਾਂ ਨੇ ਉਧਰ ਵੈਰਾਗ ਦੇ ਵਿੱਚ ਕੀਰਤਨ ਕੀਤਾ, ਇਹਨਾਂ ਨੇ ਧਿਆਨ ਲਾਇਆ ਤੇ ਇਹਨਾਂ ਦੇ ਕੋਲ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਕੀਰਤਨ ਸੁਣ ਰਹੇ। ਆਖੋ ਸਤਿਨਾਮ।
ਸਤਿ ਸ੍ਰੀ ਅਕਾਲ।